ਕੁਛ ਵੀ ਨੀ, ਵਧੀਆ ਬੋਲ ਚਾਲ ਸੀ ਜੀ ਉਹਨਾਂ ਨਾਲ, ਕੋਈ ਲੜਾਈ ਮਸਲਾ ਨਹੀਂ ਸੀ। ਤਾਸ਼ ਖ- ਖੇਡਦੇ ਖੇਡਦੇ ਫੋਨ ਕਰਕੇ ਬੁਲਾਇਆ ਵੀ ਐਂ ਕਰਕੇ ਉਰੇ ਆ ਜਾ, ਤੇ ਅੰਦਰ ਵੜਨ ਲੱਗਿਆ ਸਾਡੇ ਘਰੇ। ਪਹਿਲਾਂ ਖਿੱਚ ਲਿਆ ਗਲੀ 'ਚ, ਫਿਰ ਉਹ ਅੰਦਰ ਵੜ ਗਿਆ ਡਰਦਾ ਵਿੱਚ ਕਈ ਮੁੰਡੇ ਨੇ ਇਹ, ਉਹ ਕ- ਅੰਦਰ ਵੜ ਕੇ ਮਾਰਿਆ ਮਤਲਬ।
फिर फोन करके घर बुलाया, घर आंदे सात आठ बंदे और तीन लेडीज, उनका घर घुस के और पूरे लठ ईंट जो कुछ है नहीं पकड़ के सारा को किंचा। ऊपर उसकी वाइफ थी नरेश की, मृत की, उती उसका भी लठ मारे।
वहाँ तो सारे पीटण लग गए, सारे ना घर में बैठ कर जमा आंगन में सारे ना पीटा जी जमा सारे।
ਪਹਿਲਾਂ ਗੁਆਂਢੀਆਂ ਨੇ ਫੋਨ ਕਰਕੇ ਘਰ ਬੁਲਾਇਆ ਤੇ ਫਿਰ ਡਾਂਗਾਂ ਨਾਲ ਕੁੱਟ-ਕੁੱਟ ਕੇ ਮਾਰ ਦਿੱਤਾ। ਵਜ੍ਹਾ ਅਜੇ ਪਤਾ ਨਹੀਂ ਲੱਗੀ। ਇਹ ਮਾਮਲਾ Sangrur ਦੇ ਪਿੰਡ ਬਨਾਰਸੀ ਦਾ ਹੈ, ਜਿੱਥੇ ਗੁਆਂਢੀਆਂ ਨੇ ਪਹਿਲਾਂ ਫੋਨ ਕਰਕੇ ਪੈਂਤੀ ਸਾਲ ਦੇ ਨਰੇਸ਼ ਨੂੰ ਘਰ ਸੱਦਿਆ, ਫਿਰ ਤਿੰਨ ਔਰਤਾਂ ਸਣੇ ਦਸ ਲੋਕਾਂ ਨੇ ਡੰਡਿਆਂ ਤੇ ਡਾਂਗਾਂ ਨਾਲ ਕੁੱਟ-ਕੁੱਟ ਕੇ ਨਰੇਸ਼ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਨਰੇਸ਼ ਨੂੰ ਹਸਪਤਾਲ ਲਿਜਾਂਦਾ ਗਿਆ ਪਰ ਬਚਾਇਆ ਨਾ ਜਾ ਸਕਿਆ।
ਲੇਡੀਜ਼ਾਂ ਦਾ ਫੋਨ ਆਇਆ, ਕਹਿੰਦੇ ਐਂ ਕਰਕੇ ਆਹ ਗੱਲ ਹੋ ਗਈ ਵੀ ਇਹ ਸੱਤ ਛੇ ਸੱਤ ਮੁੰਡੇ ਨੇ, ਬਾਪ ਆ ਉਹਨਾਂ ਦਾ ਤੇ ਤਿੰਨ ਲੇਡੀਜ਼ਾਂ ਨੇ ਵ- ਵੀ ਐਂ ਕਰਕੇ।
ਨਹੀਂ, ਬੋਡੀ ਤੋਂ ਲੱਗਦਾ ਹੋਊਗਾ ਕਿਸ ਚੀਜ਼ ਨਾਲ ਮਾਰਿਆ ਗਿਆ ਉਹਨੂੰ?
ਨਹੀਂ, ਉਹ ਤਾਂ ਕਹਿ ਰਹੇ ਨੇ ਵੀ ਲੱਠ ਲੈ ਰਹੇ ਸੀ ਸਾਰੇ।
ਇਹ ਜਿਹਾ
ਝੰਜਟ ਦਾ ਕੁਛ ਵੀ ਨੀ, ਵਧੀਆ ਬੋਲ ਚਾਲ ਸੀ ਜੀ ਉਹਨਾਂ ਨਾਲ, ਕੋਈ ਲੜਾਈ ਮਸਲਾ ਨਹੀਂ ਸੀ। ਪਰਸੋਂ ਚਾਰ ਪੰਜ ਦਿਨ ਪਹਿਲਾਂ ਕਹਿੰਦੇ ਕੋਈ ਮਕਾਨ ਦਾ ਸੌਦਾ ਕਰਾਇਆ ਸੀ ਨੇ ਮੇਰੇ ਬ੍ਰਦਰ ਨੇ, ਤੇ ਉਹ ਉਹਨਾਂ ਨੇ ਲੈ ਲਿਆ ਸੀ। ਇਹਨੇ ਕਹਿਤਾ ਹੋਣਾ ਵੀ ਅਸੀਂ ਲਵਾਂਗੇ, ਵੀ ਤੈਨੂੰ ਕਿਵੇਂ ਕੀ ਸਿਸਟਮ ਦੀ। ਬਸ ਇਹ ਮੇਨ ਮੁੱਦਾ ਇਹੀ ਹੈ ਜੀ, ਇਹਨਾਂ ਨੇ ਬਹਿਸ ਕੱਢੀ ਹੈ। ਬਸ ਇਹ ਤਾਸ਼ ਖੇਡ ਰਿਹਾ ਸੀ ਮੁੰਡਾ, ਤਾਸ਼ ਖ- ਖੇਡਦੇ ਖੇਡਦੇ ਫੋਨ ਕਰਕੇ ਬੁਲਾਇਆ ਵੀ ਐਂ ਕਰਕੇ ਉਰੇ ਆ ਜਾ, ਤੇ ਅੰਦਰ ਵੜਨ ਲੱਗਿਆ ਸਾਡੇ ਘਰੇ। ਪਹਿਲਾਂ ਖਿੱਚ ਲਿਆ ਗਲੀ 'ਚ, ਫਿਰ ਉਹ ਅੰਦਰ ਵੜ ਗਿਆ ਡਰਦਾ ਵਿੱਚ ਕਈ ਮੁੰਡੇ ਨੇ ਇਹ, ਉਹ ਕ- ਅੰਦਰ ਵੜ ਕੇ ਮਾਰਿਆ ਮਤਲਬ।
ਮ੍ਰਿਤਕ ਦਾ ਨਾਮ ਕੀ ਸੀ?
ਨਰੇਸ਼ ਕੁਮਾਰ ਜੀ।
ਕਿੰਨੀ ਕੁ ਉਮਰ ਸੀ ਇਹਦੀ?
ਇਹਦੀ ਹੈਗੇ ਜੀ ਚੌਂਤੀ ਪੈਂਤੀ ਸਾਲ। ਨਾਮ ਸਾਰਿਆਂ ਦੇ ਪਤਾ ਜੀ ਮੈਨੂੰ।
ਕੀ ਕੀ ਨਾਮ ਹੈ?
ਰਾਮਪਾਲ ਹੈ ਜੀ, ਰਕੇਸ਼ ਆ ਉਹਦਾ ਮੁੰਡਾ ਹੈ, ਸੰਦੀਪ ਕਾਲ ਕਾਲਾ ਕਹਿੰਦੇ ਨੇ, ਤੇ ਤੇ ਉਹਦਾ ਬ੍ਰਦਰ ਹੈ ਦੀਪੂ, ਤੇ ਪ੍ਰਵੀਨ ਹੈ ਜੀ, ਸੋਕੀ ਹੈ।
फिर फोन करके घर बुलाया, घर आंदे सात आठ बंदे और तीन लेडीज, उनका घर घुस के और पूरे लठ ईंट जो कुछ है नहीं पकड़ के सारा को किंचा। ऊपर उसकी वाइफ थी नरेश की, मृत की, उती उसका भी लठ मारे। अरे एक उसके भाई की लड़की थी, उसके भी बाह पे चोट लग रही है। इस वह जमा जिंदा जी जमा नु मारो दिया जी जमा।
मेरा आदमी के साथ मेरा आदमी जा रहा था ताश खेलण, उनकी फोन करके खुद बुलाया और घर आंदे आ गया था वो। घर बढ़दे पाऊआ थे आठ नौ जने थे, उनकी डंडियां गेला मुक्कियां गेला लातां गेला घर में बड़का ना मारिया।
मामला ਕੀ था? क्यों इतनी रंजिश, ये इतना लड़ाई झगड़ा बढ़ गया?
पता नहीं जी, मामला का कोनी पता, वो भी कोनी बोलण दिया उनती, जदे सारे उसके ऊपर पड़ गए, मारन लग गए, कुछ भी कोनी बोलण बताओ। आप भी पूछा था मना बेरा कोनी, मना कि मैं बता दो के बात है, के बात है, कुछ भी नहीं। मैं तो सारे पीटण लग गए, सारे ना घर में बैठ कर जमा आंगन में सारा ना पीटा जी जमा सारे।
क्या उनके साथ कोई
ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਮੁਲਜ਼ਮਾਂ ਨੂੰ ਰਾਉਂਡ ਅਪ ਕੀਤਾ ਗਿਆ, ਪਰ ਅਜੇ ਤੱਕ ਬੇਰਹਿਮ ਵਾਰਦਾਤ ਦੀ ਅਸਲ ਵਜ੍ਹਾ ਦਾ ਪਤਾ ਨਹੀਂ ਲੱਗ ਸਕਿਆ।
ਜੀ, ਕੱਲ ਸਾਨੂੰ ਇੱਕ ਇੰਟੀਮੇਸ਼ਨ ਆਇਆ ਸੀਗਾ ਕਿ ਬਨਾਰਸੀ ਪਿੰਡ ਵਿੱਚ ਇੱਕ ਲੜਾਈ ਝਗੜਾ ਹੋ ਗਿਆ, ਜਿਸ ਵਿੱਚ ਨਰੇਸ਼ ਕੁਮਾਰ ਸਨ of Shri Chand the death ਹੋ ਗਈ ਹੈ। ਜੋ ਅਸੀਂ ਇੱਥੇ ਮੌਕਾ ਪਰ ਪਹੁੰਚ ਕੇ ਚੈੱਕ ਕੀਤਾ ਤਾਂ ਧਨਰਾਜ, ਜਿਹੜਾ ਉਹਨਾਂ ਦਾ ਬ੍ਰਦਰ ਹੈ ਨਰੇਸ਼ ਦਾ, ਉਹਨਾਂ ਨੇ ਸਾਨੂੰ ਸਟੇਟਮੈਂਟ ਲਿਖਵਾਈ ਹੈ, ਜਿਨ੍ਹਾਂ ਨੇ ਅੱਠ ਦਸ ਬੰਦਿਆਂ ਦਾ ਨਾਮ ਲਿਖਵਾਇਆ, ਜਿਨ੍ਹਾਂ ਨੇ ਮਤਲਬ ਕਿ ਉਹਨਾਂ ਦੀ ਕੁੱਟਮਾਰ ਕਰਕੇ ਨਰੇਸ਼ ਕੁਮਾਰ ਦੀ ਦਾ ਕਤਲ ਕਰ ਦਿੱਤਾ। ਜਿਸ ਦੇ ਬਾਅਦ ਵਿੱਚ ਅਸੀਂ ਉਹਨਾਂ ਦੀ ਸਟੇਟਮੈਂਟ ਦੇ ਆਧਾਰ ਤੇ ਅਸੀਂ ਐਫ ਆਈ ਆਰ ਦਰਜ ਕਰ ਦਿੱਤੀ ਹੈ ਤਿੰਨ ਸੌ ਦੋ ਦੇ ਅਧੀਨ ਤੇ ਅਸੀਂ ਅਗਲੀ ਕਾਰਵਾਈ ਜਿਹੜੀ ਹੈ ਆਰੰਭ ਕੀਤੀ ਹੋਈ ਹੈ।
ਸਰ, ਜਿਵੇਂ ਕਿ ਇੱਕ ਲੜਾਈ ਝਗੜੇ ਨੂੰ ਲੈ ਕੇ ਕਤਲ ਹੋ ਜਾਣਾ, ਕੀ ਮੁੱਖ ਕਾਰਨ ਨੇ ਇਹਦੇ ਵਿੱਚ?
ਇਹਦੇ ਵਿੱਚ ਅਸੀਂ ਤਫਤੀਸ਼ ਕਰ ਰਹੇ ਹਾਂ ਜੀ, ਹਜੇ ਤੱਕ ਕੋਈ ਵਜ੍ਹਾ ਰੰਜਿਸ਼ ਸਾਹਮਣੇ ਇਹਨਾਂ ਨੇ ਵੱਲੋਂ ਵੀ ਨਹੀਂ ਦੱਸੀ ਗਈ। ਵਜ੍ਹਾ ਰੰਜਿਸ਼ ਹੈ ਜਿਹੜੀ, ਅਸੀਂ ਇਹਦੀ ਤਫਤੀਸ਼ ਦੌਰਾਨ ਤਫਤੀਸ਼ ਦੇਖਦੇ ਹਾਂ ਕਿ ਵਜ੍ਹਾ ਰੰਜਿਸ਼ ਹੈਗੀ।